ਹੋਲਾ ਹੋਲਾ ਸਰ ਕਿਹਨਾਂ ਦਾ ਮੇਰਾ ਨਾਮ ਰਜਿੰਦਰ ਕੌਸ਼ਲ ਫਾਇਰ ਸਟੇਸ਼ਨ ਅਫਸਰ ਪਟਿਆਲਾ ਜੀ ਅੱਜ ਜਿਹੜੀ ਫਾਇਰ ਲੱਗੀ ਅਗ ਲੱਗੀ ਕਿੱਥੇ ਲੱਗੀ ਜੀ ਸਰ ਸਾਨੂੰ ਕੰਟਰੋਲ ਰੂਮ ਤੇ 9:00 ਬਜੇ 10 ਮਿੰਟ ਤੇ ਸਾਨੂੰ ਸੂਚਨਾ ਮਿਲੀ ਅਦਾਲਤ ਵਿਚਾਰ ਅਦਾਲਤ ਬਾਜ਼ਾਰ ਘਾਵਾਰਾਂ ਦੀ ਦੁਕਾਨ ਦੇ ਸਾਹਮਣੇ ਦੁਕਾਨ ਵਿੱਚ ਅੱਗ ਲੱਗੀ ਹੈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਸਾਡੀਆਂ ਟੀਮਾਂ ਮੌਕੇ ਤੇ ਪਹੁੰਚ ਗਿਆ ਤੇ ਮੈਂ ਵੀ ਮੌਕੇ ਤੇ ਪਹੁੰਚ ਗਿਆ ਸੀ ਤੇ ਅਸੀਂ ਅੱਗ ਤੇ ਕੰਟਰੋਲ ਕੀਤਾ ਕਿੰਨੀ ਕਾਕੇ ਸੀ ਜੀ ਕਿਹੜੀ ਦੁਕਾਨ ਸੀ ਸਰ ਅਗਰ ਸ਼ਾਲੀਵਾ ਟਾਰਚ ਕੰਪਨੀ ਹੈ ਉਹਦੀ ਦੁਕਾਨ ਸੀ ਇੱਕ ਪੰਜਾਬ ਟੌਰਚ ਕੰਪਨੀ ਹੈ ਉਹਦੇ ਵਿੱਚ ਸੀਗੀ ਸਾਡੇ ਦੋਨੋਂ ਦੁਕਾਨਾਂਾਂ 'ਚ ਸ਼ਾਲੀਮਾ ਟੌਰਚ ਜਿਹੜੀ ਸੀਗੀ ਉਹ ਪੂਰੀ ਤਰ੍ਹਾਂ ਚਲ ਗਈ ਹੈ ਬਟ ਬਾਕੀ ਦੁਕਾਨਾਂ ਅਸੀਂ ਬਚਾ ਲਈਆਂ ਕਾਰਨ ਕੀ ਹੈ ਜੀ ਇਹ ਹੈ ਉਹ ਕਾਰਨ ਦੇ ਕੋਲ ਅਸੀਂ ਹੁਣ ਆ ਕੇ ਕੰਟਰੋਲ ਕੀਤੀ ਹੈ ਬਟ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਜਿਸ ਤਰ੍ਹਾਂ ਮਾਲਕਾਂ ਦੇ ਦੱਸਣ ਅਨੁਸਾਰ ਇਹ ਸ਼ਾਰਟ ਸਰਕਟ ਸੀ ਜਿੰਨੀਆਂ ਫਾਇਰਫਾਈਟ ਦੀਆਂ ਗੱਡੀਆਂ ਆ ਚੁੱਕੀਆਂ ਸਰ ਸਾਡੇ ਕੋਲ ਤੁਰੰਤ ਅਸੀਂ ਗੱਡੀਆਂ ਜਿਹੜੀ ਸਾਡੇ ਕੋਲ ਫਰਸਟ ਸਟੇਸ਼ਨ ਦੇ ਸੀਗੇ ਦੋ ਫਾਇਰਟੈਂਡਰ ਸੀਗੇ ਅਸੀਂ ਮੌਕੇ ਤੇ ਦੋਨੋਂ ਭੇਜੇ ਤੇ ਕਨਕੜਾ ਸੀਜ਼ਨ ਹੋਣ ਕਾਰਨ ਅੱਗੇ ਤੇ ਹੋਰ ਵੀ ਜ਼ਿਆਦਾ ਸੀਗੀਆਂ ਉੱਥੋਂ ਸਾਡੇ ਕੋਲ ਕੰਟਰੋਲ ਰੂਮ ਤੇ 9:00 ਵਜੇ 10 ਮਿੰਟ ਦਾ ਸੂਚਨਾ ਮਿਲੀ ਸੀ ਕਿੰਨੇ ਮੁਲਾਜ਼ਮ ਆ ਜਿਹੜੇ ਤੁਹਾਡੇ ਇਸ ਹੱਕ ਬਿਜਾਉਣ ਦੇ ਵਿੱਚ ਲੱਗੇ ਹੋਏ ਸੀ ਸਰ ਇਸ ਟਾਈਮ ਮੌਕੇ ਤੇ ਸਾਡੇ ਤਕਰੀਬਨ 10-15 15 ਤੋਂ 20 ਮੁਲਾਜ਼ਮ ਸਾਡੇ ਡਿਊਟੀ ਤੇ ਹੈਗੇ ਆ ਅਸੀਂ ਘਰਾਂ ਤੋਂ ਵੀ ਬੁਲਾ ਲਿਆ ਬੰਦੇ ਜਿਹੜੇ ਆਫ ਡਿਊਟੀ ਸੀਗੇ ਜੋ ਸਾਨੂੰ ਲੋਡ ਪੈਂਦੀ ਅਸੀਂ ਹੋਰ ਵੀ ਮੁਲਾਜ਼ਮ ਬੁਲਾ ਲਏ ਲੱਗਦਾ ਕੰਟਰੋਲ ਪੈ ਗਿਆ ਜੀ ਜੀ ਅੱਗੇ ਤੋਂ ਪੂਰਾ ਦਾ ਕੰਟਰੋਲ ਹੈ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨਗਰ ਨਿਗਮਦ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਸਾਡੇ ਕਮਿਸ਼ਨਰ ਸਾਹਿਬ ਤੇ ਪੀਐਸ ਆ ਮੌਕੇ ਤੇ ਪਹੁੰਚ ਗਏ ਆ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਪਤਾ ਨਹੀਂ ਕਿੰਨਾ ਕੰਮ ਲੱਗਿਆ ਅੱਗ ਬੁਝਾਉਣ ਦੇ ਕਿਉਂਕਿ ਕਾਫੀ ਸਰ ਸਾਨੂੰ ਤਕਰੀਬਨ ਅੱਧਾ ਪੂਨਾ ਘੰਟਾ ਲੱਗਿਆ ਪੂਨਾ ਘੰਟੇ ਤੋਂ ਅਸੀਂ ਅੱਗ ਤੇ ਕੰਟਰੋਲ ਪਾ ਲਿਆ। ਕੋਈ ਜਾਨੇ ਮਾਲੇ ਨੁਕਸਾਨ ਹੋਇਆ? ਸਰ ਜਾਨੇ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਬਟ ਮੈਂ ਇੱਕ ਛੋਟੀ ਜੀ ਰਿਕਵੈਸਟ ਕਰਨਾ ਚਾਹਾਂਗਾ ਪਬਲਿਕ ਨੂੰ। ਸਰ ਜਿਵੇਂ ਹੀ ਕੋਈ ਅਸਤਰਾ ਦੀ ਬਾਹਰ ਦਾ ਸ਼ਹਿਰ ਵਿੱਚ ਹੁੰਦੀ ਹੈ ਤਾਂ ਕਿਰਪਾ ਕਰਕੇ ਫਾਇਰ ਵੇਟ ਦੀਆਂ ਗੱਡੀਆਂ ਨੂੰ ਰਸਤਾ ਦਿਓ ਯਾਰ। ਸਾਨੂੰ ਰਸਤਾ ਨਾ ਦੇਣ ਕਾਰਨ ਅਸੀਂ ਲੇਟ ਹੋ ਇਹ ਕਿਸੀ ਦਾ ਨੁਕਸਾਨ ਹੋ ਰਿਹਾ ਅੰਦਾਜ਼ਾ ਪਤਾ ਨਹੀਂ ਉਸ ਕਿੰਨੇ ਜਾਨਾਂ ਫਸੀ ਹੋਣੀਆਂ ਪਬਲਿਕ 에ਵੇਅਰ ਹੋ ਜਵੇ ਪਲੀਜ਼ ਰਸਤਾ ਦਿਆ ਕਰੋ ਸਰ ਕਿੰਨਾ ਕੁ ਨੁਕਸਾਨ ਅੰਦਾਜ਼ਾ ਲਗਾਇਆ ਸਰ ਦੇਖੋ ਇਹ ਨੂੰ ਨਹੀਂ ਕਹਿ ਸਕਦਾ ਅੰਦਾਜ਼ਾ ਕਿੰਨਾ ਦੁਕਾਨ ਦਾ ਕਾਫੀ ਨੁਕਸਾਨ ਹੈ ਦੁਕਾਨ ਦੀ ਡਿਸਮੈਂਟਲ ਵੀ ਹੋ ਸਕਦੀ ਹੈ ਕਿਉਂਕਿ ਸੇਕ ਨਾਲ ਹੋਇਆ ਠੀਕ ਹੈ ਬੰਦਾ ਵੀ ਉਹ ਇੱਕ ਹਲੇ ਖੜਾ ਹੈ ਖਣਿਤ ਹੈ ਉਹ ਇਤਨੀ ਬਿਲਾ ਲਓ ਪਾਜੀ ਕੋਈ ਗਾਲੀ ਗੋਲੀ ਨਹੀਂ ਮੈਂ ਤਾਂ ਫਾਦਰ ਆ ਜੀ ਇੱਕ ਮਿੰਟ ਇੱਕ ਹਲੇ ਮੁਟਾ ਹੈਗਾ ਉਹਦਾ ਮੁੰਡਾ ਵੀ ਆ ਗਿਆ ਆਓ ਜੀ ਆਓ ਨਾਲ ਖੜੋ ਬੋਤੂ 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 ਕਹਿੰਦਾ ਹਾਂ ਤੇ ਭਾਈ ਨਾ ਰਾਮ ਰਾਮ ਆਹ ਕੈਮਰਾ ਦੇਖਣਾ ਠੀਕ ਹੈ ਅੱਗੇ ਅੱਗੇ ਪਿੱਛੇ ਵੜੇ ਕਿ ਨਾਮ ਹੈ ਇਹ ਆਪਣਾ ਹਰਮਿਤ ਸਿੰਘ ਨਾਮ ਹੈ ਇਹਨੂੰ ਕੰਟਰੋਲ ਕਰ ਲੈ ਬਾਈ ਆਨਸਰ ਕਿਹਦਾ ਨਾਮ ਹੈ ਪਰਮਜੀਤ ਸਿੰਘ ਨਾਮ ਹੈ ਬਾਈ ਸਾਡੀ ਮਾ ਟੋਰਚਰ ਸਦਰ ਬਜ਼ਾਰ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਵਿੱਚ 100 ਕਰੋ ਅਕ ਲੱਗੇ ਹੈ ਗੱਲ ਇਹ ਨਾਲ ਹੈ 9 ਵਜੇ ਵਧਾ ਦੂਗਾ ਦੋਮਤ ਪਰੋਹ ਚਲੋ ਦੁਆਰ ਤੋਂ ਵਰ ਨਹੀਂ ਆ ਇਹ ਵੀ ਜੀ ਮਾਲਕ ਕਿਹਨਾਂ ਐਸਾ ਤਲ ਮੇਰਾ ਹਰਮੀ ਸਿੰਘ ਹਰਮੀ ਸਿੰਘ ਦੀ ਅਕਾਦ ਦੁਕਾਨ ਜੀ ਇਲੈਕਟ੍ਰੋਨਿਕਸ ਦੀ ਕੀ ਕਰਨੇ ਜੀ ਇਹ ਅੱਗ ਲੱਗ ਗਈ ਕੋਈ ਕੋਈ ਸ਼ਾਰਟ ਸਰਕਟ ਹੋਇਆ ਜੀ ਕਿ ਮੈਂ ਹਮਾਰਾ ਗਿਆ ਤੁਹਾਨੂੰ ਸਰ ਮੈਨੂੰ ਮੈਂ ਪੋਣੇ 9 ਦੁਕਾਨ ਵਧਾ ਕੇ ਗਿਆ ਜੀ ਮੈਂ ਲਿਆ ਰਹੀ ਸਮਾਜੀ ਪਹੁੰਚਿਆ ਇੱਥੋਂ ਦੀ ਸਦਰ ਬਾਜ਼ਾਰ ਤੋਂ ਮੈਨੂੰ ਫੋਨ ਆ ਗਿਆ ਕਿ ਧੂਆਂ ਨਿਕਲ ਰਿਹਾ ਜੀ ਅੰਦਰ ਅਸੀਂ ਫਟਾਫਟ ਨਾਲ ਦੇ ਨਾਲ ਆਏ ਆਂਦੇ ਸ਼ਟਰ ਖੋਲਿਆ ਪਿੱਛੇ ਸ਼ਾਰਟ ਸਰਕਟ ਹੋ ਰਿਹਾ ਸੀ ਕਿੰਨਾ ਨੁਕਸਾਨ ਹੋਇਆ ਜੀ ਹੈ ਨੁਕਸਾਨ ਤਾਂ ਫੁੰਡਮੈਂਟਲ ਦਾ ਹੋ ਗਿਆ ਤੁਹਾਡਾ ਮੈਂ ਇਹ ਹੋ ਗਈ ਜੀ ਸਾਡਾ ਕਿੰਨਾ ਜਿਆਦਾ ਪੈਸੇ ਕੋਈ ਆਈਡੀਆ ਨਹੀਂ ਆਈਡੀਆ ਨਹੀਂ ਹੈ ਜੀ ਆਈਡੀਆ ਨਹੀਂ ਹੈ ਕਾਰਨ ਪਤਾ ਲੱਗਿਆ ਸ਼ੁਰੂਆਤੀ ਕਾਰਨ ਨਹੀਂ ਵੀਰ ਜੀ ਪਿੱਛੇ ਸ਼ੋਰਟ ਸਰਕਟ ਹੋਇਆ ਜੀ ਕੋਈ ਸ਼ੋਰਟ ਸਰਕਟ ਹੋ ਜਾਂਦਾ ਸੀ ਖੋਲੀ ਰੋਜ਼ ਰੋਜ਼ੇ ਜਦ ਖੋਲੀਨ ਦੁਕਾਨੇ ਪਿੱਛੇ ਸਾਰਾ ਕੁਝ ਮੈਂ ਰੂਟੀਨ ਵਾਂਗੂ ਆਫ ਕਰਕੇ ਜਾਂਦੇ ਹਾਂ ਗੰਨਾ ਕਿ ਨੁਕਸਾਨ ਹੋ ਗਿਆ ਇਹ ਕੁਝ ਨਹੀਂ ਕਰ ਸਕਦੇ ਜੀ ਪਰ ਵੀਰ ਦੀ ਟੀਮ ਕਿਤੇ ਆ ਗਈ ਸੀ ਹਾਂ ਜੀ ਆ ਗਈ ਸੀ 10 ਮਿੰਟ ਬਾਅਦ ਆ ਗਈ ਹਾਂ ਜੀ ਆ ਗਈ ਸੀ ਕੋਣ ਨੂੰ ਕਿਵੇਂ ਪਤਾ ਲੱਗਿਆ ਸਰਕਾਰ ਨੂੰ ਮੇਰੀ ਫੋਨ ਆਇਆ ਸੀ ਮੈਨੂੰ ਲੋਕਾਂ ਨੇ ਕਿ ਇੱਧਰ ਧੂਆਂ ਨਿਕਲ ਰਿਹਾ ਜੀ ਤੇ ਸੀ ਨਾਮ ਖੜਾ ਨਾਮ ਦੇ ਦੁਕਾਨਦਾਰ ਬੈਠੇ ਸੀ ਜੀ ਇਹਨੂੰ ਕਰ ਇਹ ਵੀਰਜੀ ਆਟੇ ਦੁਕਾਨ ਦੇ ਨਾਲ ਦੇ ਦੁਕਾਨ ਆ ਕਿਉਂਕਿ ਇਹ ਗੱਲ ਇਹ ਹੈ ਕਿ ਥੋੜੇ ਦਿਨ ਪਹਿਲਾਂ ਜਿਹੜੀ ਅੱਗੇ ਨਾਲ ਇਹ ਉਰੇ ਚਿੰਗਾਰੀਆਂ ਨਿਕਲ ਰਹੀਆਂ ਸੀ ਤੇ ਕਿਸੇ ਕਸਟਮਰ ਨੇ ਜਾਂ ਰਾਹਗੀਰ ਨੇ ਫੋਨ ਕੀਤਾ ਰੋਣਾ ਫਾਇਰ ਬਿਗੇਟ ਆ ਰਿਹਾ ਮੈਂ ਵੀ ਤੁਹਾਡੀ ਦੁਕਾਨ ਤੋਂ ਚਿੰਗਾਰੀਆਂ ਨਿਕਲ ਰਹੀਆਂ ਆ ਤਾ ਮੈਰੀ ਕਿੰਗਰਾਂ ਨੇ ਦੱਸਿਆ ਵੀ ਇਦਾਂ ਦਾ ਕਰਕੇ ਹਾਲੇ ਕਿ ਜਸਟ ਕੁਝ ਟਾਈਮ ਪਹਿਲਾਂ ਹੀ ਇਸੇ ਦੁਕਾਨ ਉਧਾ ਕੇ ਗਏ ਆ ਉਰੇ ਦੁਕਾਨ ਮਿਦਾਨ ਤੋਂ ਬਾਅਦ ਜੋ ਦੇਖਿਆ ਤਾਂ ਕਿ ਕਾਫੀ ਹੋਇਆ ਮਤਲਬ ਸਾਡਾ ਤਾਂ ਨੁਕਸਾਨ ਜਿਹੜਾ ਕਿ ਮਤਲਬ ਕੁਝ ਥਾਸੀ ਵੀ ਹੋਇਆ ਪਰ ਜਿਹੜੇ ਨਾਲ ਵਾਲੇ ਸਾਡੇ ਟੋਰਚਾ ਵਾਲਿਆਂ ਉਹਨਾਂ ਦੇ ਦੋਵੇਂ ਦੁਕਾਨਾਂ ਦਾ ਕਾਫੀ ਨੁਕਸਾਨ ਹੋਇਆ ਕਿਉਂਕਿ ਇਲਾਕੇ ਨੂੰ ਨੁਕਸਾਨ ਹੋਇਆ ਕਿ ਉਹਨਾਂ ਦੀ ਦੁਕਾਨਾਂ ਸਵਾਹ ਹੋ ਗਈਆਂ ਕਿ ਥਾਇਰ ਬਗੈੜਾਂ ਨੇ ਮੋਕੇ ਤੇ ਆਈ ਆ ਉਹਨਾਂ ਕਰਕੇ ਬਹੁਤ ਬਚਾਅ ਹੋਇਆ ਗੱਲ ਉਹਨਾਂ ਦੀ ਬਿਲਕੁਲ ਸਹੀ ਹੈ ਵੀ ਜਦੋਂ ਲੋਕ ਜਦੋਂ ਕੋਈ ਆ ਕੇ ਲੱਗਦੀ ਆ ਤਾਂ ਉਹਨਾਂ ਨੂੰ ਇਹਨਾਂ ਮੇਲਾ ਨਹੀਂ ਲੱਗਿਆ ਹੋਇਆ ਜੀ ਕਹਿਣਾ ਉਹਨਾਂ ਦਾ ਸਾਡੇ ਆ ਜਿਹੜੇ ਅਫਸਰ ਉਹ ਇੰਟਰਵਿਊ ਦੇ ਰਹੇ ਸੀ ਉਹਨਾਂ ਦੀ ਗੱਲ ਸਹੀ ਹੈ ਵੀ ਸਭ ਤੋਂ ਪਹਿਲਾਂ ਇਹਨਾਂ ਨੂੰ ਰਾਸਤਾ ਹੀ ਦੇਣਾ ਪਿਆ ਨੁਕਸਾਨ ਦੇਖਿਆ ਜਾਵਾ ਦੁਕਾਨਾਂ ਸੁਆਹ ਹੋ ਗਈਆਂ ਜੀ ਤਾਂ ਤਾਂ ਜਿਨ੍ਹਾਂ ਦੀ ਦੁਕਾਨਾਂ ਉਹ ਬਿਲਕੁਲ ਕਲੀਅਰ ਦੱਸ ਸਕਦੇ ਨੇ ਕਿ ਕਿਹਨਾਂ ਨੂੰ ਪਤਾ ਲੱਗੇ ਕੀ ਕਾਰਨ ਹੋਇਆ ਕਾਰਨ ਤਾਂ ਉਹ ਗੈਰੇ ਵੀ ਸ਼ਾਰਟ ਸਰਕਟ ਹੋਇਆ ਜੀ ਸ਼ੋਰਟ ਸਰਕਟ ਹੀ ਹੋ ਸਕਦੇ ਜੀ ਹੋਰ ਕੋਈ ਤਾਂ ਗਰਮੀ ਹੈ ਗਰਮੀ ਕਰਕੇ ਸ਼ੋਰਟ ਸਰਕਟ ਫਿਰ ਸਭ ਤੋਂ ਵੱਡੀ ਗੱਲ ਹੈ ਟਰਚਾਂ ਦੀ ਦੁਕਾਨ ਹੈ ਟਰਚਾਂ ਦੇ ਅੰਦਰ ਸਾਰਾ ਪਲਾਸਟਿਕ ਹੈ ਪਲਾਸਟਿਕ ਆ ਕੇ ਬੜੀ ਜਲਦੀ ਫੜਦੀ ਹੈ ਠੀਕ ਹੈ ਜੀ ਆਰਪਟਾਗਰ ਆ ਰਹਾ ਬਿਜਲੀ ਦਾ ਵਗਰਾ ਸਾਬ ਕੀ ਕਰ ਰਿਹਾ ਇਹ ਅਗਦਾ ਜੀ ਸ਼ਾਰਟ ਸਰਕਟ ਤੇ ਲੱਗਦਾ ਫਿਰ ਕਿੰਨਾ ਸਾਮਾਨ ਪਿਆ ਸੀ ਸਾਰੀ ਸਮੇਂ ਕੁ ਦੱਸੋ ਸਹੀ ਸਹੀ ਦਾਜਾ ਨਹੀਂ ਹੈ ਇਸ ਤਰ੍ਹਾਂ ਕੋਈ ਦੱਸਦਾ ਦੁਕਾਨ ਦਾ ਦੁਕਾਨ ਨੂੰ ਬਿਲਕੁਲ ਡੈਮੇਜ ਹੋ ਗਿਆ ਸਰ ਦੇਖੋ ਹਰ ਤੁਸੀਂ ਦੇਖੋ ਦੇਖ ਸਕਦੇ ਹੋ ਸਰ ਤੁਸੀਂ ਸਰ ਤੁਸੀਂ ਦੇਖ ਸਕਦੇ ਹੋ ਨਾ ਡੈਮੇਜ ਫੁੱਲ ਹੈ ਜੀ ਆਪਾਂ ਇਹ ਗੱਲ ਕਹਿ ਰਹੇ ਹਾਂ ਦੇਖੋ ਫੁੱਲ ਤੁਸੀਂ ਦੇਖ ਸਕਦੇ ਹੋ ਸਾਰੀ ਬੁਲੇ ਸਾਹਮਣੇ ਹੈ ਕੋਈ ਤਾਂ ਹੈ ਨਹੀਂ ਜੀ ਦੇਖੋ ਨਾ ਇਸ ਤਰ੍ਹਾਂ ਅਸੀਂ ਖੜੇ ਆ ਨਾਲ ਨਾਲ ਅਸੀਂ ਠੀਕ ਹੈ ਜੀ ਉਹ ਲੋਕਾਂ ਨੇ ਵੀ ਮਦਦ ਕਰੀ ਜੀ ਬਿਲਕੁਲ ਬਿਲਕੁਲ ਸਾਰਾ ਬਹੁਤ ਸਾਰਾ ਨੇ ਮਦਦ ਕੀਤੀ ਹੈ ਸਾਨੂੰ ਸਾਰੇ ਭਰਾਵਾਂ ਦਾ ਸਾਥ ਵੀ ਮਿਲਿਆ ਐ ਐਸੀ ਕੋਈ ਗੱਲ ਨਹੀਂ ਸਾਨੂੰ ਸਾਰੇ ਵੱਲੋਂ ਸਾਥ ਮਿਲਿਆ ਜੀ ਕੋਈ ਐਸੀ ਗੱਲ ਨਹੀਂ ਫਿਰ ਉਹ ਪ੍ਰਸ਼ਾਸਨ ਨੂੰ ਕੀ ਕੀ ਕਰਾਂਗੇ ਬਸ ਮੈਂ ਜੋ ਦੇਖੋ ਤੁਹਾਨੂੰ ਜੋ ਲੱਗਦਾ ਹੁਣ ਜੋ ਮਿਲੇਗਾ ਹੁਣ ਜੋ ਮਿਲ ਜਾਵੇ ਤੁਹਾਨੂੰ ਫਾਇਰਫਾਈਰ ਮੌਕੇ ਤੇ ਪਹੁੰਚ ਗਏ ਸੀ ਹਾਂ ਮੌਕੇ ਪਹੁੰਚ ਕੇ ਸੀ ਫੋਨ ਆ ਗਿਆ ਆ ਗਈ ਸੀ ਸਾਨੂੰ ਕੋਈ ਦਿੱਕਤ ਨਹੀਂ ਆਉਗੀ ਠੀਕ ਹੈ ਸਰ ਹਾਂ ਜੀ